ਫਰੀਦਕੋਟ ਪੁਲਿਸ ਵੱਲੋਂ ਜਲਾਲਿਆਣਾ ਪਿੰਡ ਵਿੱਚ ਦੋ ਮਹਿਲਾਵਾਂ ਵਿਚਕਾਰ ਨਿੱਜੀ ਮਸਲੇ ਦੌਰਾਨ ਹੋਈ ਬਹਿਸ ਸਮੇਂ ਅਣਜਾਣੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਘੱਟ ਜਾਣ ਦੇ ਸੰਵੇਦਨਸ਼ੀਲ ਕੇਸ ਵਿੱਚ ਕੀਤੀ ਕਾਰਵਾਈ ਦੋਨੋਂ ਮਹਿਲਾਵਾਂ ਨੂੰ ਕੀਤਾ ਗ੍ਰਿਫਤਾਰ ਦੇਖੋ ਪੂਰੀ ਵੀਡੀਓ ਜਲਾਲਿਆਣਾ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਵੱਧ ਪੱਗ ਖੱਡਾ ਵਾਪਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਦੀ ਗੁਰਦੁਆਰਾ ਸਾਹਿਬ ਦੇ ਕੋਹਦਾ ਸਵਾਲ ਤੋਂ ਜੋ ਪੁਲਿਸ ਨੂੰ ਸੂਚਿਤ ਕੀਤਾ ਗਿਆ ਪੁਲਿਸ ਬੜੀ ਜਲਦੀ 10-12 ਘੰਟੇ ਦੇ ਵਿੱਚ ਸਾਡੇ ਨਗਰ ਤੇ ਪਹੁੰਚੀ ਤੇ ਵੰਦਕ ਕਮੇਟੀ ਦੇ ਮੌਕੇ ਤੇ ਜਿਹੜੇ ਗਵਾਹ ਸੀਗੇ ਦੇਖਿਆ ਜਿਨ੍ਹਾਂ ਨੇ ਅੱਖੀਂ ਇਹਨਾਂ ਦੇ ਬਿਆਨ ਦਰਜ ਕਰਕੇ ਨਾਲ ਦੀ ਨਾਲ ਫਰਕਾ ਦਰਜ ਕਰਕੇ ਉਹਨਾਂ ਤੇ ਕਾਰਵਾਈ ਪਾ ਕੇ ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਸਾਹਿਬ ਫਰੀਦਕੋਟ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜ਼ਿਲ੍ਹਾ ਵਿੱਚ ਮਾੜੇ ਅੰਸ਼ਰਾ ਖਿਲਾਫ ਜ਼ੀਰੋ ਟੋਲਰੈਂਸ ਤੇ ਕਾਰਵਾਈ ਅਮਲੇ ਵਿੱਚ ਲਿਆਂਦੀ ਜਾ ਰਹੀ ਹੈ ਕੱਲ ਸ਼ਾਮ ਨੂੰ ਵਕਤ ਕਰੀਬ ਸਵਾ 4 ਵਜੇ ਪਿੰਡ ਜਲਾਲਿਆਣਾ ਜਲਾਲਿਆਣਾ ਦੇ ਗੁਰਦੁਆਰਾ ਸਾਹਿਬ ਵਿੱਚ ਦੋ ਔਰਤਾਂ ਝਗੜਦੀਆਂ ਹੋਈਆਂ ਅੰਦਰ ਗਈਆਂ ਤੇ ਉਹਨਾਂ ਨੇ ਉੱਥੇ ਤੀਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਹੱਥ ਮਾਰੀਆਂ ਮਾਰੇ ਜਿਸ ਕਰਕੇ ਉਹ ਗੁਰੂ ਗ੍ਰੰਥ ਸਾਹਿਬ ਜੀ ਤੇ ਰੱਖਿਆ ਗਿਆ ਰੁਮਾਲਾ ਅਤੇ ਖਾਲਸਾ ਤੀਰ ਜ਼ਮੀਨ ਤੇ ਡਿੱਗ ਪਏ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਨ ਅੰਗਾਂ ਦੀ ਬੇਅਦਬੀ ਹੋਈ ਜਿਸ ਕਰਕੇ ਉਹਨਾਂ ਤੇ ਤੁਰੰਤ ਐਫ ਆਈ ਆਰ ਦਰਜ ਕਰਕੇ ਇਹ ਕਾਰਵਾਈ ਅਮਲ ਵਿੱਚ ਲੈਂਦੀ ਗਈ ਅਤੇ ਉਹਨਾਂ ਨੂੰ ਸ਼ਮਜਾਬਤਾ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਗਿਆ